ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਬੰਦੀ ਸਿੰਘਾਂ ਵਿੱਚੋਂ ਅੱਜ ਭਾਈ ਸ਼ਮਸ਼ੇਰ ਸਿੰਘ ਦੀ ਪੱਕੀ ਰਿਹਾਈ ਹੋਈ ਹੈ। ਬੁੜੈਲ ਜੇਲ੍ਹ ਤੋਂ ਹੁਣੇ-ਹੁਣੇ ਭਾਈ ਸ਼ਮਸ਼ੇਰ ਸਿੰਘ ਬਾਹਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ ਕਿ ਕਾਫੀ ਲੰਬਾ ਸਮਾਂ ਜੇਲ੍ਹ ਕੱਟ ਕੇ ਬਾਹਰ ਆਏ ਨੇ ਭਾਈ ਸ਼ਮਸ਼ੇਰ ਸਿੰਘ, ਜਿਨ੍ਹਾਂ ਦਾ ਸਿੱਖ ਸੰਗਤਾਂ ਵੱਲੋਂ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਦੱਸ ਦਿੰਦੇ ਹਾਂ ਕਿ ਕੌਮੀ ਇਨਸਾਫ ਮੋਰਚਾ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮੋਹਾਲੀ ਦੇ ਬਲੂਹਾਂ ਦੇ ਉੱਤੇ ਲੱਗਿਆ ਹੋਇਆ ਹੈ ਤੇ ਅੱਜ ਪਾਲ ਸਿੰਘ ਫਰਾਂਸ ਤੇ ਨਾਲ ਹੋਰ ਸਿੱਖ ਸੰਗਤਾਂ ਦੇ ਆਗੂਆਂ ਵੱਲੋਂ ਸ਼ਮਸ਼ੇਰ ਸਿੰਘ ਦਾ ਭਰਵਾਂ ਸਵਾਗਤ ਕੀਤਾ ਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਸੰਗਤਾਂ ਦੇ ਸਹਿਯੋਗ ਦੇ ਨਾਲ, ਸੰਗਤਾਂ ਦੀਆਂ ਅਰਦਾਸਾਂ ਦੇ ਨਾਲ ਇਹ ਜਿਹੜੀ ਪੱਕੀ ਰਿਹਾਈ ਹੋਈ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਬੰਦੀ ਸਿੰਘ ਨੇ ਉਹ ਵੀ ਜੇਲ੍ਹਾਂ ਤੋਂ ਬਾਹਰ ਆਣਗੇ। ਵੱਡੀ ਕਾਮਯਾਬੀ ਮੰਨ ਸਕਦੇ ਹਾਂ ਕੌਮੀ ਇਨਸਾਫ ਮੋਰਚਾ ਦੀ ਤੇ ਨਾਲ ਦੀ ਨਾਲ ਸਿੱਖ ਸੰਗਤਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਕਿ ਕਿਤੇ ਨਾ ਕਿਤੇ ਤੀਹ ਬੱਤੀ ਸਾਲ ਲੰਬੀਆਂ ਜੇਲ੍ਹਾਂ ਕੱਟ ਕੇ ਬੰਦੀ ਸਿੰਘ ਬਾਹਰ ਆਣੇ ਸ਼ੁਰੂ ਹੋ ਗਏ ਨੇ। ਦੱਸ ਦਿੰਦੇ ਹਾਂ ਕਿ ਬੇਅੰਤ ਕਤਲ ਕਾਂਡ ਮਾਮਲੇ ਦੇ ਨਾਲ ਇਹ ਸਾਰੇ ਹੀ ਬੰਦੀ ਸਿੰਘ ਜੁੜੇ ਹੋਏ ਸੀ, ਜਿਸ ਤੋਂ ਬਾਅਦ ਲੰਬਾ ਸਮਾਂ ਜੇਲ੍ਹਾਂ ਦੇ ਵਿੱਚ ਬੰਦ ਹੋ ਗਿਆ ਸੀ ਤੇ ਇਹਨਾਂ ਦੀ ਰਿਹਾਈ ਲਈ ਲਗਾਤਾਰ ਸਿੱਖ ਸੰਗਤਾਂ ਅਪੀਲ ਕਰ ਰਹੀਆਂ ਸੀ ਤੇ ਨਾਲ ਅਰਦਾਸਾਂ ਵੀ ਕਰ ਰਹੀਆਂ ਸੀ। ਤੁਸੀਂ ਵੀ ਸੁਣੋ ਪਾਲ ਸਿੰਘ ਫਰਾਂਸ ਤੇ ਹੋਰ ਸਿੱਖ ਸੰਗਤਾਂ ਨੇ ਕੀ ਕਿਹਾ।
ਉਹਦੇ ਤੋਂ ਜਣੇ ਸਾਹਿਬ, ਅਸੀਂ ਇਹਨਾਂ ਦਾ ਬਹੁਤ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਨੇ। ਇਹ ਲੋਕ ਹਿੱਤ ਮਿਸ਼ਨ ਤੋਂ ਨੇ, ਸਾਡੇ ਮੀਤ ਪ੍ਰਧਾਨ ਨੇ ਗੁਰਦੀਪ ਸਿੰਘ ਜੀ ਤੇ ਦੂਸਰੇ ਸਾਡੇ ਵੀਰ ਨੇ ਗੁਰਜੀਤ ਸਿੰਘ ਜੀ, ਇਹ ਪਟਿਆਲੇ ਤੋਂ ਨਾਤ ਕਰਦੇ। ਬਾਕੀ ਸੰਗਤਾਂ ਦਾ ਦੋ ਤਾਂ ਵਿਸ਼ੇਸ਼ ਇੱਥੇ ਕਰਾ ਲੈਂਦੇ ਕਹਾ।
ਮਾਈਕ ਦੇ ਦਿਓ ਬਾਬੇ।
ਇਹ ਤੁਹਾਡਾ।
ਹਾਂਜੀ ਵੀਰ ਜੀ।
ਆ ਜਾ।
ਆ ਕਰੀ ਗੁਰਦੀਪ ਸਾਹਮਣੇ ਤੇ ਮੜੀ
ਉੱਥੇ ਆ ਉੱਧਰ ਨੂੰ ਆ ਕੇ ਕਹਾਂ ਕੇ ਚੱਲ। ਕੌਮੀ ਇਨਸਾਫ ਮੋਰਚਾ ਜਿੰਦਾਬਾਦ, ਭਾਈ ਸ਼ਮਸ਼ੇਰ ਸਿੰਘ ਜਿੰਦਾਬਾਦ, ਭਾਈ ਸ਼ਮਸ਼ੇਰ ਸਿੰਘ ਜਿੰਦਾਬਾਦ, ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਭਾਈ ਸਾਹਿਬ ਜੀ, ਜਿਵੇਂ ਭਾਈ ਸ਼ਮਸ਼ੇਰ ਸਿੰਘ ਜੀ ਦੀ ਅੱਜ ਰਿਹਾਈ ਹੋਈ ਆ, ਅੱਗੇ ਤੁਹਾਨੂੰ ਕੀ ਜੋ ਮੋਰਚੇ ਦੀ ਪ੍ਰਾਪਤੀ ਹੋ ਰਹੀ ਹੈ ਜੀ, ਉਹਦੇ ਬਾਰੇ ਕੋਈ ਅਗਲਾ ਪਲਾਨ, ਹੋਰ ਸਿੰਘਾਂ ਦੀ ਵੀ ਜ਼ਮਾਨਤ ਲਗਾਈਆਂ ਜਾ ਰਹੀਆਂ ਨੇ?
ਬਿਲਕੁਲ ਜਲਦੀ ਹੋ ਜੂ ਜੀ। ਭਾਈ ਗੁਰਮੀਤ ਸਿੰਘ ਹੁਣੀ ਵੀ ਜਲਦੀ ਰਿਹਾ ਹੋਣਗੇ। ਇਸੇ ਤਰੀਕੇ ਦੇ ਨਾਲ ਉਹਨਾਂ ਦੀ ਵੀ ਜਿਹੜੀ ਫਾਈਲ ਭੇਜੀ ਹੋਈ ਹੈ, ਜਿਹੜਾ ਭਿਉਰਾ ਜੀ ਨੇ ਉਹਨਾਂ ਦੀ ਵੀ ਆਹ ਇਲੈਕਸ਼ਨਾਂ ਤੋਂ ਬਾਅਦ ਛੇਤੀ ਹੋ ਜੂਗੀ। ਜਥੇਦਾਰ ਜਿਹੜੇ ਜਗਤਾਰ ਸਿੰਘ ਜੀ ਹਵਾਰਾ, ਸਾਨੂੰ ਉਮੀਦ ਆ ਉਹ ਵੀ ਜਲਦੀ ਤੋਂ ਜਲਦੀ ਇੱਥੇ ਜੇਲ੍ਹ ਸ਼ਿਫਟ ਵੀ ਹੋਊਗੀ ਤੇ ਉਹਨਾਂ ਦੀ ਰਿਹਾਈ। ਗੁਰੂ ਦੀ ਕਿਰਪਾ, ਬਖਸ਼ਿਸ਼, ਸੰਗਤਾਂ ਦੀਆਂ ਅਸੀਸਾਂ ਸਦਕਾ ਇਹ ਜਿਹੜੇ ਅੱਜ ਬਣੀ ਹੋਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।